ਪੁੱਤ ਕਦ ਕਪੁੱਤ ਬਣ ਜਾਵੇ, ਇਸ ਦਾ ਪਤਾ ਨਹੀਂ ਚੱਲਦਾ। ਜੀ ਹਾਂ, ਤੁਸੀਂ ਸੁਣਿਆ ਤਾਂ ਹੋਊਗਾ ਬਹੁਤ ਵਾਰ, ਲੇਕਿਨ ਅਜਿਹੀ ਘਟਨਾ ਵਾਪਰ ਵੀ ਗਈ ਹੈ। ਜੀ ਹਾਂ, ਘਟਨਾ ਵਾਪਰੀ ਹੈ ਇੱਕ ਪੰਜਾਬੀ ਪਰਿਵਾਰ ਵਿੱਚ, ਲੇਕਿਨ ਪੰਜਾਬ 'ਚ ਜਾਂ ਭਾਰਤ 'ਚ ਨਹੀਂ, ਵਿਦੇਸ਼ੀ ਧਰਤੀ ਕੈਨੇਡਾ ਵਿੱਚ ਜਾ ਕੇ। ਜੀ ਹਾਂ, Canada ਦੇ ਪ੍ਰੋਵਿੰਸ Ontario ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਪਿਤਾ ਪੁੱਤ ਦੀ ਆਪਸ 'ਚ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ, ਲੜਾਈ ਝਗੜਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹੀ ਹੁੰਦਾ ਹੈ ਜੋ ਸ਼ਾਇਦ ਕਿਸੇ ਨੇ ਸੁਪਨੇ 'ਚ ਵੀ ਨਾ ਸੋਚਿਆ ਹੋਵੇ। 22 ਸਾਲਾ ਸੁਖ ਸਿੰਘ ਚੀਮਾ ਆਪਣੇ 56 ਸਾਲਾ ਪਿਤਾ ਕੁਲਦੀਪ ਸਿੰਘ ਚੀਮਾ ਨੂੰ ਜ਼ਖਮੀ ਕਰਕੇ ਗੱਡੀ ਚੱਕ ਕੇ ਘਰੋਂ ਭੱਜ ਜਾਂਦਾ ਹੈ। ਜਦੋਂ ਰਿਸ਼ਤੇਦਾਰ ਘਰੇ ਪਹੁੰਚਦੇ ਆ ਤਾਂ ਸ਼ਾਮ ਦੇ ਕਰੀਬ 7:45 ਵਜੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਪੁਲਿਸ ਘਰੇ ਪਹੁੰਚਦੀ ਹੈ ਤਾਂ ਉਸ ਵਕਤ ਮੌਕੇ ਤੇ ਲੋਕ ਦੱਸਦੇ ਆ ਕਿ ਪਿਤਾ ਪੁੱਤ ਦਾ ਆਪਸ 'ਚ ਕਿਸੇ ਗੱਲ ਨੂੰ ਲੈ ਕੇ ਕਾਫੀ ਜ਼ਿਆਦਾ ਝਗੜਾ ਹੋਇਆ, ਕਾਫੀ ਜ਼ਿਆਦਾ ਬਹਿਸਬਾਜ਼ੀ ਹੋਈ। ਉਸ ਤੋਂ ਬਾਅਦ ਇੱਕੋ ਦਮ ਕਾਹਲੀ ਕਾਹਲੀ ਵਿੱਚ 22 ਸਾਲਾ ਸੁਖ ਸਿੰਘ ਚੀਮਾ ਆਪਣੀ ਗੱਡੀ ਚੱਕ ਕੇ ਘਰੋਂ ਫਰਾਰ ਹੋ ਗਿਆ ਤੇ ਆਪਣੇ 56 ਸਾਲਾ ਪਿਤਾ ਕੁਲਦੀਪ ਸਿੰਘ ਨੂੰ ਭਾਰੀ ਜ਼ਖਮੀ ਕਰ ਗਿਆ। ਹੁਣ ਗੰਭੀਰ ਹਾਲਾਤ ਵਿੱਚ ਜਦੋਂ ਪਿਤਾ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਤਾਂ ਰਸਤੇ 'ਚ ਹੀ ਉਹਨਾਂ ਨੇ ਦਮ ਤੋੜ ਦਿੱਤਾ। ਕਾਰਨ ਕੋਈ ਵੀ ਹੋਵੇ, ਵਜ੍ਹਾ ਕੋਈ ਵੀ ਹੋਵੇ, ਲੇਕਿਨ ਇੱਕ 22 ਸਾਲਾ ਪੁੱਤਰ ਵੱਲੋਂ 56 ਸਾਲਾ ਆਪਣੇ ਬਾਪ ਨੂੰ ਹੀ ਕਤਲ ਕਰਨ ਦੀ ਇਸ ਘਟਨਾ ਨੇ ਜਿੰਨਾ ਵੀ Canada ਦਾ ਪੰਜਾਬੀ ਭਾਈਚਾਰਾ ਉਹਨਾਂ ਵਿੱਚ ਰੋਸ ਪ੍ਰਗਟ ਕਰ ਦਿੱਤਾ, ਉਹਨਾਂ ਵਿੱਚ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਤੱਕ ਵੀ ਪਿਓ ਪੁੱਤ ਦੇ ਰਿਸ਼ਤੇ ਤੇ ਖੜੇ ਕਰ ਦਿੱਤੇ ਆ।